ਬੱਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਹੇਠਾਂ ਬੱਸੀ ਪਠਾਣਾ ਦੀ ਪੁਲਿਸ ਦੇ ਵੱਲੋਂ ਪਤੰਗ ਵੇਚਣ ਵਾਲਿਆਂ ਦੀ ਦੁਕਾਨਾਂ ਤੇ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ। ਡੀਐਸਪੀ ਰਾਜਕੁਮਾਰ ਸ਼ਰਮਾ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਚਾਈਨਾ ਡੋਰ ਵੇਚਣ ਜਾਂ ਇਸ ਦੀ ਵਰਤੋਂ ਕਰਕੇ ਪਤੰਗ ਉਡਾਉਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਹੁਣ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਹੈ ਕਿ ਜੇਕਰ ਕੋਈ ਦੁਕਾਨਦਾਰ ਜਾਂ ਵਿਅਕਤੀ ਚਾਈਨਾ ਡੋਰ ਵੇਚਦਾ ਜਾਂ ਖਰੀਦਦਾ ਫੜਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਜਾਨਲੇਵਾ ਡੋਰ ਤੋਂ ਦੂਰ ਰਹਿ ਕੇ ਪਤੰਗਬਾਜ਼ੀ ਦਾ ਸ਼ੌਂਕ ਪੂਰਾ ਕਰਨ।
ਜੀ, ਅੱਜ ਬੱਸੀ ਪਠਾਣਾ ਏਰੀਆ ਦੇ ਵਿੱਚ ਐਸਐਚਓ ਬੱਸੀ ਤੇ ਪੁਲਿਸ ਪਾਰਟੀ ਨਾਲ ਅਸੀਂ ਚਾਈਨਾ ਡੋਰ ਦੀ ਚੈਕਿੰਗ ਕਰ ਰਹੇ ਹਾਂ ਤੇ ਕੱਲ ਨੂੰ ਬਸੰਤ ਪੰਚਮੀ ਆ, ਦੁਕਾਨਾਂ ਤੇ ਪਤੰਗ ਵਗੈਰਾ ਡੋਰਾਂ ਵਿਕ ਰਹੀਆਂ ਨੇ, ਤਾਂ ਅਸੀਂ ਕਈ ਦੁਕਾਨਾਂ ਦੀ ਚੈਕਿੰਗ ਕੀਤੀ ਹੈ ਤੇ ਜੇਕਰ ਕੋਈ ਚਾਈਨਾ ਡੋਰ ਕਿਸੇ ਤੋਂ ਫੜੀ ਗਈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੱਲ ਬਸੰਤ ਪੰਚਮੀ ਨੂੰ ਲੈ ਕੇ ਕੋਈ ਇੰਤਜ਼ਾਮ ਕੀਤੇ ਗਏ ਨੇ?
ਹਾਂਜੀ, ਇਹਦੇ ਵਿੱਚ ਸਪੈਸ਼ਲ ਗਸ਼ਤ ਵਧਾਈ ਗਈ ਹੈ ਤੇ ਬਾਕੀ ਅਸੀਂ ਡਰੋਨ ਦਾ ਇੰਤਜ਼ਾਮ ਕਰ ਰਹੇ ਹਾਂ। ਡਰੋਨ ਰਾਹੀਂ ਵੀ ਦੇਖਾਂਗੇ ਕੋਈ ਚਾਈਨਾ ਡੋਰ ਦੀ ਵਰਤੋਂ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਜਿਹੜੇ ਨੌਜਵਾਨ ਪਤੰਗ ਵਗੈਰਾ ਉਡਾਉਂਦੇ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾਊਗੀ? ਚਾਈਨਾ ਡੋਰ, ਉਹਨਾਂ ਤੇ ਵੀ ਕੋਈ ਕਾਰਵਾਈ ਹੋਏਗੀ?
ਹਾਂਜੀ, ਬਿਲਕੁਲ, ਜੇ ਕੋਈ ਚਾਈਨਾ ਡੋਰ ਦੀ ਵਰਤੋਂ ਕਰੂਗਾ, ਉਹ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਮਾਂ-ਬਾਪ ਨੂੰ ਕੋਈ ਅਪੀਲ?
ਹਾਂਜੀ, ਅਪੀਲ ਹੈ ਕਿ ਬੜੀ ਖਤਰਨਾਕ ਹੈ ਚਾਈਨਾ ਡੋਰ ਤੇ ਆਪਣੇ ਬੱਚਿਆਂ ਦੇ ਵੀ ਧਿਆਨ ਰੱਖਣ ਕਿ ਕੋਈ ਵਰਤੋਂ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ, ਤੇ ਜੇਕਰ ਕੋਈ ਕਿਸੇ ਨੂੰ ਪਤਾ ਲੱਗਦਾ, ਸਾਨੂੰ ਸੂਚਨਾ ਦੇਣ, ਅਸੀਂ ਕਾਰਵਾਈ ਕਰਾਂਗੇ।